ਲੁਧਿਆਣਾ ਗੈਂਗਰੇਪ ਮਾਮਲੇ ਦੇ ਉੱਤੇ ਸਾਂਸਦ ਰਵਨੀਤ ਸਿੰਘ ਬਿੱਟੂ ਅੱਜ ਖੁੱਲ੍ਹ ਕੇ ਸਾਹਮਣੇ ਆਏ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ, ਪਰ ਬਹੁਤ ਸਾਰੇ ਭਖਦੇ ਸਵਾਲ ਨੇ। ਬਿੱਟੂ ਸਾਹਿਬ ਸਾਡੇ ਨਾਲ ਨੇ। ਬਿੱਟੂ ਸਾਹਿਬ, ਸਰਕਾਰ ਜ਼ਿੰਮੇਵਾਰੀ ਲੈਂਦੀ ਹੈ ਕਿ ਸਰਕਾਰ ਦੀ ਗਲਤੀ ਹੈ, ਪੁਲਿਸ ਦੀ ਸਹੀ ਸੁਰੱਖਿਆ ਨਹੀਂ ਤੁਸੀਂ ਮੁਹੱਈਆ ਕਰਵਾ ਪਾਏ ਤਾਂ ਇਹ ਹੋਇਆ?
ਦੇਖੋ, ਸਭ ਤੋਂ ਪਹਿਲਾਂ ਬਹੁਤ ਹੀ ਦੁਖਦਾਈ, ਮੰਦਭਾਗਾ, ਸ਼ਰਮਨਾਕ ਇੰਸੀਡੈਂਸ ਆ ਇਹ। ਬਿਲਕੁਲ ਤੁਸੀਂ ਠੀਕ ਕਿਹਾ, ਜਦੋਂ ਸਰਕਾਰ ਸਾਡੀ ਆ, ਸਾਡੀ ਪਾਰਟੀ ਦੀ ਸਰਕਾਰ ਆ, ਤੇ ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੋ ਸਕਦੇ ਵੀ ਸਾਡੀ ਜ਼ਿੰਮੇਵਾਰੀ ਨਹੀਂ ਗੀ। ਜਦੋਂ ਗੌਰਮੈਂਟ ਦੀ ਆ, ਪੁਲਿਸ ਦੀ ਹੈ, ਕੋਈ ਵੀ ਇੰਸੀਡੈਂਸ ਹੁੰਦਾ ਤੇ ਉਹ ਸਾਨੂੰ ਓਨ ਕਰਨਾ ਚਾਹੀਦਾ ਤੇ ਕਰਾਂਗੇ। ਪਰ ਜਿਹੜੀ ਗੱਲ ਆ ਵੀ ਸ਼ਰਮ ਆਉਂਦੀ ਆ ਵੀ ਐਸਾ ਸਮਾਜ ਆਪਣਾ ਜਿਹੜਾ ਏ, ਇਹੋ ਜਿਹੇ ਅਨਸਰ ਉਹਦੇ ਵਿੱਚ ਨੇ। ਕਿੱਥੇ ਪੰਜਾਬ ਦਾ ਸੱਭਿਆਚਾਰ ਕੀ, ਆਪਾਂ ਆਪਣੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਏ, ਪਰ ਇਹ ਪਤਾ ਨਹੀਂ ਕੈਸੇ ਲੋਕ ਨੇ, ਕੈਸਾ ਖੂਨ ਆ ਜਿਹੜੇ ਇਹੋ ਜਿਹੇ ਗੰਦੇ ਲੋਕ ਪਨਪ ਰਹੇ ਆ। ਪਰ ਉਹਨਾਂ ਨੂੰ ਸਬਕ ਸਿਖਾਉਣ ਲਈ ਪੁਲਿਸ ਨੇ ਇੱਕਦਮ ਐਕਸ਼ਨ 'ਚ ਆ ਕੇ ਸਾਰੇ ਦੇ ਸਾਰੇ ਕਲਪਰੇਟ ਨੇ ਜਿਹੜੇ ਉਹ ਫੜ ਲਏ ਨੇ, ਛੇ ਦੇ ਛੇ। ਮੈਂ ਧੰਨਵਾਦੀ ਹਾਂ ਉਸ ਦਲੇਰ ਮੇਰੀ ਭੈਣ ਦੇ, ਉਹ ਬੇਟੀ ਦੇ, ਜਿਹਨੇ ਅੱਗੇ ਆ ਕੇ ਇਹ ਗੱਲ ਦੱਸੀ ਵੀ ਇਹ ਲੋਕ ਨੇ, ਉਹਨਾਂ ਦੇ ਸਕੈਚ ਤਿਆਰ ਕੀਤੇ, ਫੜੇ ਗਏ। ਉਦੋਂ ਬਾਅਦ ਹੁਣ ਨਿਰਭੈ ਜਿਹੜਾ ਕਾਂਡ ਹੋਇਆ ਸੀ, ਉਹਦੇ ਬਾਅਦ ਅਸੀਂ ਸਾਰੇ ਪਾਰਲੀਮੈਂਟ ਦੇ ਵਿੱਚ ਇਹ ਫਾਂਸੀ ਦੀ ਸਜ਼ਾ ਜਿਹੜੀ ਉਹ ਪਾਸ ਕੀਤੀ ਆ ਉੱਥੇ ਰੇਪ ਦੇ ਮੁਲਜ਼ਮਾਂ ਨੂੰ। ਤੇ ਹੁਣ ਕੱਲ੍ਹ ਸੀ ਐਮ ਸਾਹਿਬ ਨੇ ਸਾਰੇ ਹਾਊਸ 'ਚ ਫਾਸਟ ਟਰੈਕ ਕੋਰਟ ਦੀ ਬੇਨਤੀ ਕੀਤੀ ਹੈ ਹਾਈ ਕੋਰਟ ਦੇ ਮੂਹਰੇ। ਹੁਣ ਇਹ ਗੱਲ ਆ ਵੀ ਇਹਨਾਂ ਨੂੰ, ਇਹ ਜਿਹੜੇ ਮੁਲਜ਼ਮ ਨੇ, ਜਲਦੀ ਤੋਂ ਜਲਦੀ ਫਾਸਟ ਟਰੈਕ ਕਰਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜੇ ਤੇ ਅੱਗੇ ਤੋਂ ਕੋਈ ਇਹੋ ਜਿਹੀ ਹਿੰਮਤ, ਇਹੋ ਜਿਹੀ ਕੋਸ਼ਿਸ਼ ਨਾ ਕਰੇ, ਜੁਰਤ ਨਾ ਕਰੇ। ਜੀ ਤਾਂ ਮੇਰਾ ਵੀ ਕਰਦਾ, ਪਰ ਇੱਕ ਮੈਂਬਰ ਪਾਰਲੀਮੈਂਟ ਹੋਣ ਨਾਤੇ ਕਾਨੂੰਨ ਦੇ ਦਾਇਰੇ 'ਚ ਵੀ ਇਹਨਾਂ ਦੇ ਜਾ ਕੇ ਆਪ ਇਹਨਾਂ ਦੇ ਡੰਡਾ ਪਰੇਡ ਕੀਤਾ ਜਾਵੇ ਤੇ ਇਹਨਾਂ ਦੀਆਂ ਅੱਖਾਂ ਕੱਢ ਲਈਆਂ ਜਾਣ ਜਿਹੜੀ ਸਾਡੀ ਧੀ ਭੈਣ ਵੱਲ।
ਬਿੱਟੂ ਸਾਹਿਬ, ਉਹ ਤਾਂ ਠੀਕ ਹੈ, ਆਪਣੀ ਪੁਲਿਸ ਤੇ ਤਾਂ ਐਕਸ਼ਨ ਲੈ ਲਓ ਤੁਸੀਂ। ਇਹ ਗੱਲ ਤੁਸੀਂ ਪੁਲਿਸ ਨੂੰ ਕਹਿ ਦਿਓ, ਲੋਕ ਵੀ ਕਹਿ ਸਕਦੇ। ਤੁਸੀਂ ਕਹਿ ਰਹੇ ਹੋ ਕਿ ਸ਼ਰਮ ਆਉਂਦੀ ਹੈ ਕਿ ਐਸੇ ਅਨਸਰ ਨੇ, ਲੋਕ ਕਹਿੰਦੇ ਆ ਕਿ ਸ਼ਰਮ ਆਉਂਦੀ ਹੈ ਕਿ ਐਸੀ ਸਰਕਾਰ ਹੈ ਜਿਹੜੀ ਸਾਨੂੰ ਸੁਰੱਖਿਆ ਨਹੀਂ ਦੇ ਰਹੀ।
ਦੇਖੋ, ਇਹੋ ਜਿਹੇ ਇੰਸੀਡੈਂਟਸ ਹੋਣਾ ਮੰਦਭਾਗੀ ਗੱਲ ਆ, ਪਰ ਜਿੱਥੇ ਤੱਕ ਤੁਸੀਂ ਇਹ ਵੀ ਗੱਲ ਬਹੁਤ ਇੰਪੋਰਟੈਂਟ ਕਹੀ ਵੀ ਜਿਹੜਾ ਵੀ ਪਹਿਲਾਂ ਇੱਕ ਏਐਸਆਈ ਦੀ ਕਮੀ ਰਹੀ ਉੱਥੇ, ਪਹਿਲਾਂ ਸਾਡਾ ਕੇਸ ਕਰੈਕ ਕਰਨ ਦੀ ਗੱਲ ਜ਼ਿੰਮੇਵਾਰੀ ਸੀ, ਹੁਣ ਕੇਸ ਕਰੈਕ ਹੋ ਗਿਆ। ਹੁਣ ਜਿਹੜਾ ਵੀ ਅਫਸਰ ਦੀ ਉੱਥੇ, ਚਾਹੇ ਇੰਸਪੈਕਟਰ, ਡੀਐਸਪੀ, ਚਾਹੇ ਐਸਪੀਐਸ, ਜਿਹੜਾ ਵੀ ਗੁਨਾਹਗਾਰ ਆ ਜਿਹਦੇ 'ਚ ਉਹ ਕਮੀ ਰਹੀ ਆ, ਹੁਣ ਅਗਲੀ ਕਾਰਵਾਈ ਉਹਨਾਂ ਤੇ ਸ਼ੁਰੂ ਹੋ ਗਈ। ਅੱਜ ਡੀਜੀਪੀ ਸਾਹਿਬ ਨੇ ਜਿਹੜੇ ਆਪ ਉਹ ਇੱਥੇ ਪਹੁੰਚ ਰਹੇ ਆ ਤੇ ਕੱਲੇ ਕੱਲੇ ਕੇਸ ਦੀ ਜਿਹੜੀ ਵੇਰਵਾ ਹੈ ਉਹ ਵੀ ਤੁਹਾਡੇ ਮੂਹਰੇ ਰੱਖਣਗੇ, ਤੇ ਜਿਹੜੀ ਆਪਣੇ ਵੱਲੋਂ ਮੇਰੇ ਕੋਲ ਜਿਹੜੀ ਕੋਈ ਰਿਪੋਰਟ ਆਈ ਆ ਵੀ ਅਫਸਰਾਂ ਦੀ ਕਿਵੇਂ ਕਮੀ ਰਹੀ ਆ, ਉਹ ਵੀ ਦੂਰ ਕੀਤੀ ਜਾਊ ਤੇ ਅੱਗੇ ਤੋਂ ਇਹੋ ਜਿਹੀ ਕੋਈ ਗੱਲ ਨਾ ਹੋਵੇ ਉਹਦੇ ਲਈ ਕੀ ਕਰਨਾ। ਲਗਾਤਾਰ ਮੈਂ ਹੁਣੀ ਕਮਿਸ਼ਨਰ ਸਾਹਿਬ ਨਾਲ ਮਿਲ ਕੇ ਆਇਆ, ਡੀਆਈਜੀ ਸਾਹਿਬ ਨਾਲ ਮਿਲ ਕੇ ਆਇਆ, ਉਹ ਟੋਟਲ ਰੋਡ ਮੈਪ ਅਸੀਂ ਤਿਆਰ ਕਰ ਰਹੇ ਹਾਂ ਵੀ ਇਹੋ ਜਿਹੀ ਹਿੰਮਤ ਅੱਗੇ ਤੋਂ ਕੋਈ ਕਰ ਨਾ ਸਕੇ।
ਬਿੱਟੂ ਸਾਹਿਬ, ਸਸਪੈਂਡ ਕਰ ਦਿੱਤਾ ਗਿਆ, ਫਿਰ ਬਹਾਲ ਹੋ ਜਾਂਦੇ ਆ, ਸਸਪੈਂਸ਼ਨਾਂ ਨਾਲ ਕੀ ਹੁੰਦਾ? ਡਿਸਮਿਸ ਦੀ ਮੰਗ ਹੋ ਰਹੀ ਹੈ, ਤੁਸੀਂ ਰਿਕਮੈਂਡ ਕਰਦੇ ਹੋ ਕਿ ਡਿਸਮਿਸ ਕੀਤਾ ਜਾਵੇ ਉਸ ਪੁਲਿਸ ਅਫਸਰ ਨੂੰ?
ਦੇਖੋ, ਮੈਂ ਸਮਝਦਾ ਡਿਸਮਿਸ ਤਾਂ ਹੋਏਗਾ ਹੀ ਹੋਏਗਾ, ਉਦੋਂ ਅੱਗੇ ਕਾਰਵਾਈ ਵੀ ਹੈ ਜਿਹੜੀ ਉਹ ਵੀ ਹੋਏਗੀ। ਇੱਕ ਇੱਕ ਮਿਸਾਲ ਕਾਇਮ ਹੋਣੀ ਚਾਹੀਦੀ ਹੈ।
ਇਹ ਭਰੋਸਾ ਦੇ ਰਹੇ ਹੋ ਤੁਸੀਂ ਔਨ ਕੈਮਰੇ ਤੇ ਲੋਕਾਂ ਨੂੰ ਕਿ ਡਿਸਮਿਸ ਕਰਵਾਓਗੇ ਤੁਸੀਂ? ਕਿਉਂਕਿ ਉਸ ਕੁੜੀ ਦੀ ਜ਼ਿੰਦਗੀ ਨਾਲ ਜੋ ਹੋਇਆ ਉਹਦਾ ਕੋਈ ਉਹਦਾ ਬਦਲ ਨਹੀਂ ਹੈ, ਦੁਬਾਰਾ ਉਹਨੂੰ ਤੁਸੀਂ ਉਹ ਚੀਜ਼ ਦੇ ਨਹੀਂ ਸਕਦੇ, ਉਹਦੀ ਜ਼ਿੰਦਗੀ ਉਸ ਤਰ੍ਹਾਂ ਉਹ ਟਰਾਮਾ ਜਿਹੜਾ ਉਹਨੇ ਫੀਲ ਕੀਤਾ ਹੈਗਾ।
ਦੇਖੋ, ਉਹ ਕੁੜੀ ਦੇ ਵੀ ਮੈਂ ਸਮਝਦਾ, ਉਹ ਬੇਟੀ ਦੇ ਅਸੀਂ ਧੰਨਵਾਦੀ ਹਾਂ ਜਿਹਨੇ ਹਿੰਮਤ ਕੀਤੀ ਆ, ਉਹਨੂੰ ਵੀ ਅੱਗੇ ਉਹ ਟਰਾਮੇ ਚੋਂ ਕੱਢਣਾ।
ਪਰ ਬਿੱਟੂ ਸਾਹਿਬ, ਭਰੋਸਾ ਦੇ ਕੇ ਜਾਓ ਕਿ ਡਿਸਮਿਸ ਕਰਵਾਓਗੇ ਤੁਸੀਂ ਉਹਨਾਂ ਨੂੰ, ਉਸ ਪੁਲਿਸ ਅਫਸਰ ਨੂੰ ਡਿਸਮਿਸ ਕਰਾਓਗੇ ਜਿਹਨੇ ਲਾਪਰਵਾਹੀ ਵਰਤੀ।
ਦੇਖੋ, ਮੈਂ
ਉਸ ਰਾਤ ਉਹ ਚਲਾ ਜਾਂਦਾ, ਸਾਢੇ ਚਾਰ ਪੰਜ ਘੰਟੇ ਦਾ ਸਮਾਂ ਸੀਗਾ, ਉਹ ਕੁੜੀ ਦੀ ਜ਼ਿੰਦਗੀ ਜਿਹੜੀ ਸੀ ਖਿਲਵਾੜ ਹੋਇਆ, ਉਹ ਬਚ ਸਕਦਾ ਸੀ।
ਮੈਂ ਕਿਹਾ ਬਿਲਕੁਲ ਨਹੀਂ ਬਖਸ਼ਿਆ ਜਾਊ, ਬਿਲਕੁਲ ਨਹੀਂ ਬਖਸ਼ਿਆ ਜਾਊ। ਉਹ ਨਹੀਂ, ਜੇ ਕੋਈ ਹੋਰ ਵੀ ਹੈਗਾ ਏ ਉਹਦੇ ਉੱਤੇ ਵੀ ਜਿਹੜੀ ਸਖਤ ਕਾਰਵਾਈ ਹੈ ਕਿ ਤੂੰ ਇਹ ਇਹ ਹੱਦ ਹੋ ਗਈ, ਇੱਕ ਸਾਡੀ ਧੀ ਭੈਣ ਨਾਲ ਇਹ ਬਲਾਤਕਾਰ ਰੇਪ ਹੋ ਗਿਆ ਤੇ ਇਹਨਾਂ ਨੂੰ ਬਖਸ਼ਣ ਦਾ ਕੀ ਮਤਲਬ? ਇਹ ਕਾਹਦੇ ਲਈ ਤਨਖਾਹਾਂ ਲੈਂਦੇ ਆ? ਕਿਸ ਲਈ ਇਹ ਵਰਦੀ ਪਵਾਈ ਹੋਈ ਹੈ? ਇਹਨਾਂ ਦੀ ਵਰਦੀ ਦਾ ਡਰ ਹੋਣਾ ਚਾਹੀਦਾ, ਰੋਹਬ ਹੋਣਾ ਚਾਹੀਦਾ। ਉਹ ਕੰਮ ਆ ਜਿਹੜਾ ਉਹ ਵੀ ਅਸੀਂ ਅੱਗੇ ਹੋਰ ਪੈਦਾ ਕਰਾਂਗੇ ਵੀ ਪੁਲਿਸ ਆ ਜਿਹੜੀ ਹੋਰ ਉਹਨੂੰ ਦੇਖੋ। ਇਹ ਵੀ ਹੁਣ ਮੈਂ ਕਹਾਂਗਾ, ਤੁਸੀਂ ਪੋਲੀਟੀਕਲ ਗੱਲਾਂ ਕਰਨ ਲੱਗ ਗਏ, ਇਹ ਪੁਲਿਸ ਨੂੰ ਕਮਜ਼ੋਰ ਕਰਨ ਵਾਲੇ ਵੀ ਜਿਹੜੇ ਲੋਕ ਨੇ ਉਹ ਵੀ ਬੜੇ ਦੋਸ਼ੀ ਨੇ ਇਸ ਗੱਲ 'ਚ।
ਹੂੰ
ਸਰਕਾਰ ਦਾ ਫਰਜ਼ ਆ, ਡਿਊਟੀ ਹੁੰਦੀ ਆ ਸਰਕਾਰ ਦੀ ਵੀ ਪੁਲਿਸ ਨੂੰ ਤਕੜਾ ਕਰੇ ਤੇ ਪੁਲਿਸ
ਤਾਂ ਸਰਕਾਰ ਤਾਂ ਤੁਹਾਡੀ ਹੈ, ਕਮਜ਼ੋਰ ਦੋ ਸਾਲ ਹੋ ਗਏ, ਤੁਸੀਂ ਤਾਕਤਵਰ ਕਰ ਦਿੰਦੇ ਜੇ ਪਹਿਲਾਂ ਵਾਲਿਆਂ ਨੇ ਕਮਜ਼ੋਰ ਕਰਤੀ ਸੀ ਤਾਂ।
ਅਸੀਂ ਬਿਲਕੁਲ ਲੱਗੇ ਆ, ਅਸੀਂ ਤਾਂ ਆ ਕੇ ਸਾਰੇ ਹੀ ਕੇਸ ਲੱਭੇ ਆ। ਚਾਹੇ
ਪਰ ਇਹ ਸਵਾਲ ਕਿਹਦੇ ਤੇ? ਤੁਸੀਂ ਕਹਿ ਰਹੇ ਹੋ ਕਮਜ਼ੋਰ ਕੀਤਾ, ਕਿਹਨੇ ਕੀਤਾ ਪੁਲਿਸ ਨੂੰ ਕਮਜ਼ੋਰ?
ਦੇਖੋ, ਇਹ ਦਸ ਸਾਲ ਜਿਹੜੀ ਸਰਕਾਰ ਰਹੀ ਆ ਉਹਨਾਂ ਤੋਂ ਬਿਲਕੁਲ ਜਿਹੜਾ ਇਹ ਪੁਲਿਸ ਨੂੰ ਬਹੁਤ ਭਾਰੀ ਉਹਨਾਂ ਨੇ ਕਮਜ਼ੋਰ ਕੀਤਾ ਤੇ ਨਿੱਜੀ ਕੰਮਾਂ ਲਈ ਵਰਤਿਆ। ਚਲੋ ਉਹ ਅਲੱਗ ਇਸ਼ੂ ਤੇ ਗੱਲ ਕਰਾਂਗੇ, ਇੱਕ ਵਾਰ ਫੇਰ ਕਰਾਂਗੇ। ਅੱਜ ਜਿਹੜੀ ਤੁਸੀਂ ਗੱਲ ਕਹੀ ਆ,
ਪੁਲਿਸ ਕੈਪੇਬਲ ਨਹੀਂ ਹੈ ਪੰਜਾਬ ਪੁਲਿਸ ਇਹਨਾਂ ਚੀਜ਼ਾਂ ਦੇ ਨਾਲ ਨਜਿੱਠਣ ਦੇ ਲਈ, ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਾਉਣ ਦੇ ਲਈ?
ਸੌ ਪਰਸੈਂਟ ਪੰਜਾਬ ਪੁਲਿਸ ਕੈਪੇਬਲ ਆ, ਸੌ ਪਰਸੈਂਟ ਪੰਜਾਬ ਪੁਲਿਸ ਨੇ ਤਾਂ ਬਹੁਤ ਬੜੇ ਦੌਰ ਦੇਖਿਆ ਜੀ ਚੋਂ ਪੰਜਾਬ ਪੁਲਿਸ, ਪਰ ਪੰਜਾਬ ਪੁਲਿਸ ਨੂੰ ਪਿਛਲੇ ਦਿਨਾਂ 'ਚ ਜਿਹੜੀ ਉਹਦੇ ਰਿਕਰੂਟਮੈਂਟ ਨਹੀਂ ਹੋਈ, ਪਿਛਲੇ ਦਿਨ ਭਰਤੀ ਨਹੀਂ ਹੋਈ ਜਿਹੜੀ ਜਾਂ ਹੋਈ ਉਹ ਸਾਰੇ ਦੇ ਸਾਰੇ ਸਾਡੇ ਤਾਂ ਅੱਧੀ ਆ ਸਾਰੀ ਦੀ ਸਾਰੀ। ਤੁਸੀਂ ਕਹੋਗੇ ਹੁਣ ਸਰਕਾਰ ਆਈ ਆ, ਪਰ ਅਸੀਂ ਲੱਗੇ ਹੋਏ ਆ, ਸਾਡੇ ਹਜੇ ਟਾਈਮ ਪਿਆ। ਸਾਰੀ ਦੀ ਸਾਰੀ ਭਰਤੀ ਜਿਹੜੀ ਆ ਉਹ ਬਠਿੰਡੇ ਜਾਂ ਉਹ ਮੁਕਤਸਰ ਜ਼ਿਲ੍ਹਿਆਂ ਦੇ ਵਿੱਚ ਹੋਈ, ਤੁਸੀਂ ਰਿਕਾਰਡ ਔਨ the record ਦੇਖ ਸਕਦੇ ਹੋ।
ਹੂੰ ਹੂੰ
ਤੇ ਪਰ ਇੱਥੇ ਹੁਣ ਅੱਜ ਡੀਜੀਪੀ ਸਾਹਿਬ ਦਾਸ ਆ ਰਹੇ ਆ, ਸਾਡੇ ਕੋਲ ਨਫਰੀ ਦੀ ਬੜੀ ਕਮੀ ਆ ਲੁਧਿਆਣੇ ਦੇ ਵਿੱਚ, ਉਹ ਅਸੀਂ ਮੂਹਰੇ ਰੱਖਾਂਗੇ।
ਹੂੰ
ਸਾਡੇ ਕੋਲ ਨੰਬਰ ਨੇ ਜਿਹੜੇ ਉਹ ਅੱਧੇ ਨੇ, ਨੌ ਹਜ਼ਾਰ ਤੋਂ ਉੱਤੇ ਜਿਹੜਾ ਜਿਹੜੀ ਆ ਨਫਰੀ ਚਾਹੀਦੀ ਆ ਉਹ ਸਾਡੇ ਕੋਲ ਪੰਤਾਲੀ ਸੌ ਦੀ ਨਫਰੀ ਆ ਉਹ, ਕਿਉਂਕਿ ਸਭ ਤੋਂ ਵੱਡਾ ਸ਼ਹਿਰ ਆ ਅਸੀਂ, ਇਹ ਇੱਕ ਸਭ ਤੋਂ ਵੱਡੀ ਸੀਐਮ ਸਾਹਿਬ ਤੇ ਉਹਨਾਂ ਮੂਹਰੇ ਡਿਮਾਂਡ ਆ। ਉਦੋਂ ਬਾਅਦ ਪੀਸੀਆਰ ਵਾਹੀਕਲ ਸਾਨੂੰ ਚਾਹੀਦੇ ਆ, ਉਦੋਂ ਬਾਅਦ ਜਿਹੜਾ ਲਾਈਟਾਂ ਦਾ ਉਹ ਅਸੀਂ ਨਿੱਜੀ ਜਿਹੜਾ ਪ੍ਰਬੰਧ ਜਾਂ ਕੈਮਰਿਆਂ ਦਾ ਉਹ ਆਪਣੇ ਉਰੇ ਆਪ ਕਰਾਂਗੇ।
ਹੂੰ
ਪਰ ਇਹ ਦੋ ਗੱਲਾਂ ਪ੍ਰਮੁੱਖ ਨੇ, ਨਫਰੀ ਅੱਜ ਸਾਡੇ ਕੋਲ ਅੱਧੀ ਆ, ਉਹ ਸਾਨੂੰ ਜ਼ਿਆਦਾ ਚਾਹੀਦੀ ਆ।
ਹੂੰ
ਤੇ ਮੈਂ ਤੁਹਾਨੂੰ ਭਰੋਸਾ ਦਿਵਾਉਣਾ, ਜਿਹੜੀ ਤੁਸੀਂ ਬਾਰ-ਬਾਰ ਕਾਰਵਾਈ ਵਾਲੀ ਗੱਲ ਕਹਿ ਰਹੇ ਹੋ, ਇਹ ਇਕੱਲੀ ਤੁਹਾਡੀ ਨਹੀਂ ਗੀ, ਇਹ ਸਾਰੇ ਹਰੇਕ ਦੀ ਅੱਜ ਇਹ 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 ਡਿਮਾਂਡ ਆ।
ਹੂੰ ਹੂੰ
ਸਖਤ ਤੋਂ ਸਖਤ ਕਾਰਵਾਈ ਹੋ ਜਾਏਗੀ ਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਇਹਨਾਂ ਨੂੰ ਸਿੱਧੇ ਕਰ ਦਾਂਗੇ, ਬੰਦੇ ਦੇ ਪੁੱਤ ਬਣਾਵਾਂਗੇ, ਜਿਹੜਾ ਅੱਗੇ ਤੋਂ ਕੋਈ ਐਸੀ ਗੱਲ ਕਰਨ ਲਈ ਸੋਚੇ ਨਾ, ਕਰਨਾ ਤਾਂ ਬਹੁਤ ਦੂਰ।
ਬਿੱਟੂ ਸਾਹਿਬ, ਸਾਂਸਦ ਦੇ ਤੌਰ ਤੇ ਨਹੀਂ, ਆਖਰੀ ਸਵਾਲ ਕਰ ਰਿਹਾ, ਸਾਂਸਦ ਦੇ ਤੌਰ ਤੇ ਨਹੀਂ, ਇੱਕ ਇਨਸਾਨ ਦੇ ਤੌਰ ਤੇ ਜਦੋਂ ਤੁਹਾਨੂੰ ਸੁਣਿਆ ਹੋਣਾ, ਜਦੋਂ ਪਤਾ ਲੱਗਿਆ, ਦਿਲ ਤਾਂ ਤੁਹਾਡਾ ਵੀ ਵਲੁੰਦਰਿਆ ਗਿਆ ਹੋਣਾ ਕਿ ਬਹੁਤ ਗਲਤ ਹੋਇਆ।
ਨਹੀਂ ਨਹੀਂ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਇਹ ਤੁਸੀਂ ਬਹੁਤ ਚਲੋ ਸਾਰੇ ਹੀ ਆਪਾਂ ਇਨਸਾਨ ਆ। ਮੈਂ ਉੱਦਣ ਸੁੱਤਾ ਨਹੀਂ, ਮੈਂ ਲਗਾਤਾਰ ਟੈਲੀਫੋਨ ਦੋ ਵਜੇ ਤੱਕ ਡੀ I ਜੀ ਖੱਟੜਾ ਸਾਹਿਬ ਜਿਹੜੇ ਉਹਨਾਂ ਨਾਲ ਲੱਗਿਆ ਰਿਹਾ, ਉਹ ਫੀਲਡ ਸੀ ਉਸ ਵੇਲੇ ਵੀ ਇਹ ਕੇਸ ਜਿੰਨਾ ਚਿਰ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਵੀ ਮੁੱਖ ਸਰਗਨਾ ਜਿਹੜਾ ਉਹ ਫੜਿਆ ਨਹੀਂ ਗਿਆ, ਓਨਾ ਚਿਰ ਵਾਕਈ ਧੀ ਭੈਣ ਸਾਡੀ ਸਾਰਿਆਂ ਦੀ ਸਾਂਝੀ ਆ। ਅੱਜ ਕਿਉਂ ਅਸੀਂ ਫਿਰ ਰਹੇ ਹਾਂ ਸਾਰਿਆਂ ਦੇ ਵੀ ਅੱਗੇ ਤੋਂ ਇਹ ਇੰਸੀਡੈਂਸ ਨਾ ਹੋਵੇ, ਤੇ ਇਸ ਕਰਕੇ ਇਹ ਸ਼ਰਮਸਾਰ ਕੀਤਾ ਇਸ ਇੰਸੀਡੈਂਟ ਨੇ, ਸਿਰ ਚੁੱਕਿਆ।
ਹੂੰ
ਮੈਨੂੰ ਉਹ ਦਿਨ ਵੀ ਯਾਦ ਆ ਜਦੋਂ ਨਿਰਭੈ ਕਾਂਡ ਹੋਇਆ ਸੀ, ਮੈਂ ਉਸ ਵੇਲੇ ਪਾਰਲੀਮੈਂਟ ਸੀ ਜਦੋਂ ਅਸੀਂ ਕਾਨੂੰਨ ਪਾਸ ਕੀਤਾ ਸੀ।
ਹੂੰ
ਅੱਜ ਇਸ ਬੱਚੀ ਨਾਲ ਹੋਇਆ ਤੇ ਇਹ ਬੱਚੀ ਨਾਲ ਵੀ ਖੜਾਂਗੇ। ਇਹ ਜਿੰਨਾ ਵੀ ਇਸ ਇਹਦੀ ਇਹਦੀ ਹੈਲਪ ਕੀਤੀ ਜਾਵੇ, ਜਿੰਨਾ ਵੀ ਇਸ ਟਰਾਮਾ ਚੋਂ ਕੱਢਣ ਲਈ ਜੋ ਕੁਝ ਵੀ ਕਰਨਾ ਪਊ ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ, ਉਹ ਕਰਾਂਗੇ। ਤੇ ਇਹ ਮੈਂ ਭਾਈ ਇਹ ਸੱਚਾਈ ਕਹਿਣਾ ਵੀ ਕੋਈ ਸਿਆਸਤ ਵਾਲੀ ਗੱਲ ਨਹੀਂ, ਇਹਦੇ ਵਿੱਚ ਕੋਈ ਐਸੀ ਗੱਲ ਨਹੀਂ, ਪਰ ਮਨ ਦੁਖਿਆ ਏ।
ਹੂੰ
ਅੱਜ ਜੀ ਤਾਂ ਇਹ ਕਰਦਾ ਮੈਂ ਜਿਵੇਂ ਤੁਹਾਨੂੰ ਕਿਹਾ ਵੀ ਇਹੋ ਜਿਹੇ ਬੰਦਿਆਂ ਨੂੰ ਸਬਕ ਸਿਖਾ ਦਈਏ, ਪਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਬਕ ਸਿਖਾਵਾਂਗੇ, ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ।
ਹੂੰ ਸਾਂਸਦ Ravneet Bittu ਕਹਿ ਰਹੇ ਨੇ ਕਿ ਡਿਸਮਿਸ ਕਰਵਾਏ ਜਾਣਗੇ ਉਹ ਪੁਲਿਸ ਅਫਸਰ ਜਿਨ੍ਹਾਂ ਦੀ ਨਲਾਇਕੀ ਸੀਗੀ ਔਰ ਐਸੀ ਘਟਨਾ ਦੁਬਾਰਾ ਨਾ ਵਾਪਰੇ, ਸਬਕ ਸਿਖਾਉਣ ਦੀ ਉਹ ਗੱਲ ਕਰ ਰਹੇ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦੇ ਨਾਲ ਸਿਮਰਨਜੋਤ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।